ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਹਾਂ ਵੀ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਤੁਸੀਂ ਇੱਧਰ ਮਿਲੋ ਗੁਰਸ਼ਾਨ ਵੀਰ ਨੂੰ, ਪੁੱਤਰੀ ਨੂੰ।
ਹਾਂਜੀ ਹਾਂਜੀ।
ਅੱਜ ਦਾ ਵਲੌਗ ਵੀ ਆਪਾਂ ਗੁਰਸ਼ਾਨ ਵੀਰ ਦੇ ਨਾਲ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਗੁਰਸ਼ਾਨ ਵੀਰ ਛੁੱਟੀ ਅੱਜ, ਅੱਜ ਹੈਗਾ ਸੰਡੇ।
ਹਾਂਜੀ। ਹਾਂਜੀ।
ਕਹਿੰਦੇ ਸੰਡੇ ਹੋ ਜਾਂ ਮੰਡੇ, ਉਹ ਵੀ ਖਾਓ ਮੰਮੀ ਪਾਪਾ ਸੇ ਡੰਡੇ।
ਸੰਡੇ। ਹਾਂਜੀ।
ਗਲਤੀ ਨਹੀਂ ਕਰਨੀ, ਜੇ ਗਲਤੀ ਨਹੀਂ ਕਰਨੀ ਬੱਚੇ ਡੰਡੇ ਖਾਣਗੇ ਨਹੀਂ, ਸਹੀ ਗੱਲ ਨਹੀਂ?
ਹਾਂਜੀ।
ਸਰ ਇੱਕ ਬੱਚਾ ਸਾਡਾ ਬਹੁਤ ਗਲਤੀ ਕਰਦਾ, ਤੁਹਾਨੂੰ ਉਹ ਵੀ ਦਿਖਾਉਣਾ ਬੰਦਾ, ਉਹ ਬਹੁਤ ਬੰਦਾ ਸਾਡਾ ਖਰਾਬ ਹੈ। ਉਹ ਸਾਡਾ ਬੰਦਾ ਹੈਗਾ, ਆਹ ਦੇਖੋ ਇੱਧਰ, ਉੱਧਰ ਦੇਖੋ ਪੈਂਥਰ। ਸਰ ਪਹਿਲਾਂ ਕਹਿੰਦੇ ਬੁੰਜੋਰਨੋ ਕਹਿ ਦੋ, ਕਿ ਬੁੰਜੋਰਨੋ ਤੂਤੀ, ਕਿ ਮੈਂ ਸੰਡੇ ਹੋਵੇ ਚਾਹੇ ਹੋਵੇ ਮੰਡੇ, ਮੈਂ ਰੋਜ਼ ਖਾਂਦਾ ਡੰਡੇ। ਇਹ ਬਹੁਤ ਸ਼ਰਾਰਤੀ ਹੈ, ਇਹ ਬਹੁਤ ਸ਼ਰਾਰਤੀ ਹੈ। ਤੇ ਫਸਟ ਪਰ ਨਾ ਐਡੀ ਤਕੜੀ ਬੋਲ ਆਓ ਹੈ ਪੈਂਥਰੀ। ਇੱਧਰ ਦੇਖ, ਮੈਂ ਕਿਹਾ ਇੱਧਰ ਦੇਖ, ਇੱਧਰ ਦੇਖ, ਮੈਂ ਇੱਧਰ ਦੇਖੋ, ਇੱਧਰ ਦੇਖੋ। ਲੈ ਅੱਜ ਭਈ ਆਪਾਂ ਆਪਾਂ ਅੱਜ ਮਿੱਤਰੋ ਪੈਂਥਰ ਦੀ ਮੁੱਛਾਂ ਸੈੱਟ ਕਰਦੇ ਮਾੜੀ ਆਪਾਂ ਅੱਜ, ਹਨਾ ਪੈਂਥਰੀ? ਹੁਣ ਤਾਂ ਕੰਮ ਦੀਆਂ ਨੇ। ਨਹੀਂ ਹੋਰ ਸ਼ਾਨ ਸਿੰਘ ਤੂੰ ਸੁਣਾ, ਕਿੱਦਾਂ ਚੱਲਦਾ ਸਾਰਾ ਕੁਛ?
ਵਧੀਆ। ਵਧੀਆ ਚੱਲਦਾ, ਬਸ ਉੱਠੇ ਆ, ਚਾਹ ਚੂਹ ਪੀਂਦੇ।
ਸਾਰਾ ਵਧੀਆ ਚੱਲਦਾ। ਆਇਆ ਤੈਨੂੰ ਬਾਹਰ ਦਾ ਮੌਸਮ ਖਾ ਕੇ ਅੱਜ ਧੁੱਪ ਬਹੁਤ ਸੋਹਣੀ ਲੱਗੀ ਬਾਹਰ। ਤੇ ਮਿੱਤਰੋ ਅੱਜ ਬਾਹਰ ਮੌਸਮ ਦੀ ਗੱਲ ਕੀਤੀ ਜਾਵੇ ਨਾ, ਅੱਜ ਮੌਸਮ ਬਾਹਰ ਇੰਨਾ ਸੋਹਣਾ ਹੈ ਨਾ, ਧੁੱਪ ਲੱਗੀ ਵੀ ਆ।
ਉਹਦਾ ਲਾਇਆ ਗੇੜਾ।
ਨਿਕਲ ਆਇਆ। ਕੱਲ ਸੀਗੀ ਬੱਦਲਵਾਈ ਤੇ ਅੱਜ ਰੱਬ ਨੇ ਬਾਹਰ ਲਿਆਤੀਆਂ ਲਹਿਰਾਂ ਬਹਿਰਾਂ। ਦੇਖੋ ਬਾਹਰ ਦਾ ਮੌਸਮ, ਉਹ ਤੇਰਾ ਭਲਾ ਹੋ ਜੇ।
ਉਹ ਲਹਿਰਾ ਵਹਿਰਾ ਦਾ ਅਹਿਸਾਸ ਤਾਂ ਨਾ ਹੈ।
ਬਾਹਰ ਦਾ ਮੌਸਮ, ਬਾਹਰ ਦਾ ਮੌ- ਮੌਸਮ ਹੈ ਨਾ ਘੈਂਟ ਹੈ, ਧੁੱਪ ਲੱਗੀ ਵੀ ਆ, ਸੂਰਜ ਦੇਵਤਾ ਆਪਣੀ ਐਨ ਪੂਰੀ ਚਮਕਾਰ ਮੇਰੇ ਤੋਂ ਦਿਖਾ ਰਹੇ ਨੇ, ਉਹ ਦੇਖੋ। ਤੇ ਤੁਸੀਂ ਇੱਧਰ ਮਿਲੋ ਦਵਿੰਦਰ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਦਵਿੰਦਰ, ਕੀ ਹਾਲ ਚਾਲ ਨੇ?
ਠੀਕ ਆ ਭਾਜੀ, ਵਧੀਆ ਜੀ, ਓਕੇ ਜੀ।
ਠੀਕ ਠਾਕ ਹੈ? ਹੁਣ ਸਹੀ ਹੈ ਬੁਖਾਰ ਤੇਰਾ?
ਹਾਂ ਜੀ ਹਾਂ, ਸਹੀ ਠੀਕ ਹੈ ਜੀ। ਧੁੱਪ ਸੇਕ ਰਹੀ ਹੁਣ ਤਾਂ ਵਧੀਆ ਧੁੱਪ ਲੱਗੀ ਪਈ।
ਬਸ ਸਹੀ ਗੱਲ ਹੈ। ਹਾਂ ਹਾਂ ਨਾ ਵਿਟਾਮਿਨ ਡੀ ਦਾ ਮਿੱਤਰੋ ਲੈਣਾ ਚਾਹੀਦਾ, ਵਿਟਾਮਿਨ ਡੀ ਦਾ ਬੰਦੇ ਨੂੰ ਬਹੁਤ ਜ਼ਿਆਦਾ ਲੋੜ ਹੈ ਵਿਟਾਮਿਨ ਡੀ ਦਾ। ਤੇਰਾ ਬੁਖਾਰ ਕਿੱਦਾਂ ਹੁਣ ਅੱਗੇ ਨੂੰ ਸਹੀ ਹੈ ਫਰਕ?
ਠੀਕ ਹੈ ਜੀ, ਠੀਕ ਹੈ, ਫਰਕ।
ਹਾਂ, ਹੁਣ ਇਹ ਛੁੱਟੀ ਵੀ ਕੀਤੀ ਕੱਲ ਕੰਮ ਤੋਂ, ਕੱਲ ਵੀ ਨਹੀਂ ਗਿਆ, ਪਰਸੋਂ ਵੀ ਦੋ ਦਿਨ ਛੁੱਟੀ ਕੀਤੀ ਕੰਮ ਤੋਂ।
ਹਾਂਜੀ।
ਤੇ ਇੱਥੇ ਤਾਂ ਮਿੱਤਰੋ ਬੁਖਾਰ ਮਹਿੰਗਾ ਪੈਂਦਾ ਹੈ। ਇੱਕ ਦਿਨ ਦਾ ਬੁਖਾਰ ਕਿੰਨੇ ਹੀ ਪੈਂਦਾ ਦਵਿੰਦਰ ਤੈਨੂੰ?
ਪੈ ਜਾਂਦਾ ਜੀ, ਪੰਜ ਚਾਰ ਹਜ਼ਾਰ ਤਾਂ ਪੈਂਦਾ ਜੀ।
ਇੱਕ ਦਿਨ ਦਾ ਬੁਖਾਰ ਪੰਜ ਚਾਰ ਹਜ਼ਾਰ ਚ ਪੈ ਜਾਂਦਾ। ਇਸ ਕਰਕੇ ਸਭ ਨੂੰ ਤਾਂ ਹੀ ਮੈਂ ਕਹਿਣਾ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖਾਸ ਤੌਰ ਤੇ ਪ੍ਰਦੇਸ਼ਾਂ ਦੇ ਵਿੱਚ ਤਾਂ ਯਾਰ ਬੰਦਾ ਬਿਮਾਰ ਨਾ ਹੋਵੇ, ਇੱਥੇ ਬੜਾ ਔਖਾ ਹੋ ਜਾਂਦਾ ਹੈ। ਜਿਹੜੇ ਨਾ ਮੁੰਡੇ ਇਕੱਲੇ ਇਕੱਲੇ ਰਹਿੰਦੇ, ਕਿਸੇ ਨੂੰ ਬੁਖਾਰ ਹੋਵੇ, ਸਾਰੇ ਬੰਦੇ ਕੰਮਾਂ 'ਚ ਬੰਦਾ ਇਕੱਲਾ ਰਹਿ ਜਾਂਦਾ, ਕੋਈ ਚਾਹ ਬਣਾ ਕੇ ਦੇਣ ਵਾਲਾ ਨਹੀਂ ਹੁੰਦਾ, ਕੋਈ ਗੋਲੀ ਪੱਟੀ ਦੇਣ ਵਾਲਾ ਨਹੀਂ ਹੁੰਦਾ। ਇਸ ਕਰਕੇ ਆਪਾਂ ਕਹਿੰਦੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਪ੍ਰਦੇਸ਼ਾਂ ਵਿੱਚ ਤਾਂ ਨਾ ਮਾਂ ਬਾਪ ਵੀ ਕਹਿੰਦੇ ਹੁੰਦੇ ਆ ਵੀ ਪ੍ਰਦੇਸ਼ਾਂ ਵਿੱਚ ਤਾਂ ਹਵਾ ਠੰਡੀ ਹੋਵੇ ਸਾਨੂੰ ਸਾਡੇ ਧੀ ਪੁੱਤਾਂ ਦੀ। ਤੇ ਆਪਾਂ ਮਿੱਤਰ ਹੁਣ ਚੱਲਦੇ ਆ, ਕੱਲ ਆਪਣਾ ਕਿਹੜਾ ਕੰਮ ਰਹਿ ਗਿਆ ਸੀਗਾ, ਆਪਾਂ ਆਪਣੀ ਗੱਡੀ ਨਹੀਂ ਸੀ ਵਾਸ਼ ਕਰਵਾਈ, ਤੇ ਅੱਜ ਆਪਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਣੀ ਗੱਡੀ ਆਪਾਂ ਧਵਾ ਕੇ ਲੈ ਕੇ ਆਉਂਦੇ ਹਾਂ, ਕਿਉਂਕਿ ਲਿਬੜੀ ਬਹੁਤ ਹੈ, ਮੌਸਮ ਅੱਜ ਬਹੁਤ ਸੋਹਣਾ ਹੈ। ਤੇ ਆਪਣਾ ਅੱਜ ਸ਼ਾਇਦ ਗੁਰਦੁਆਰੇ ਜਾਣ ਦਾ ਵੀ ਪ੍ਰੋਗਰਾਮ ਬਣੇ, ਕਿਤੇ ਆਪਾਂ ਜਾਣਾ ਹੁੰਦਾ ਸੰਡੇ ਨੂੰ, ਫਿਰ ਗੱਡੀ ਧੋ ਅਹ ਫਿਰ ਗੱਡੀ ਲਿਬੜੀ ਵੀ ਸੋਹਣੀ ਵੀ ਨਹੀਂ ਲੱਗਦੀ ਹੈਗੀ। ਜੇ ਆਪਾਂ ਲੇਟ ਕਰਾਂਗੇ ਕੰਮ ਨੂੰ ਤੇ ਫਿਰ ਉੱਥੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਆ। ਤੇ ਆਪਾਂ ਹੁਣ ਚੱਲਦੇ ਹਾਂ ਨਾ ਗੱਡੀ ਧਵਾ ਕੇ ਲੈ ਕੇ ਆਉਂਦੇ ਹਾਂ ਆਪਣੀ। ਮੈਂ ਕਿਹਾ ਸਿੰਮਾ ਸਿੰਘ ਕਿੱਥੇ ਆਪਣਾ?
ਸਿੰਮਾ ਅੱਜ ਕੰਮ ਤੇ ਗਿਆ ਜੀ ਕਿਸੇ ਪਾਸੇ।
ਬੱਲੇ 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 ਬੱਲੇ, ਗੁੱਡ ਮਾਰਨਿੰਗ। ਕਹਿੰਦਾ ਹੋ ਜਾਓ ਪਿੱਛੋਂ ਸਾਡੀ ਰੇਲ ਗੱਡੀ ਆਈ ਹੈ ਬਾਈ, ਪਿੱਛੇ ਹੋ ਜਾ ਜ਼ਾਲਮਾ, ਸਾਡੀ ਕੱਪੜਿਆਂ ਦੀ ਰੇਲ ਆਈ ਹੈ।
ਗੁੱਡ ਮਾਰਨਿੰਗ ਜੀ।
ਮੈਂ ਕਹਿੰਦਾ ਮੌਸਮ ਧੁੱਪ ਦਾ ਜੇ ਕੋਈ ਅਸਲੀ ਮਤਲਬ ਕੱਢਣਾ ਸਿੱਖਦਾ ਹੋ, ਪੁੱਛਣਾ ਹੋਵੇ ਨਾ, ਤਾਂ ਉਹ ਬੀਬੀਆਂ ਨੂੰ ਪੁੱਛੋ।
ਕੋਈ ਹੋਰ। ਹਾਂਜੀ ਹਾਂਜੀ ਹਾਂਜੀ। ਕਾਹਤੇ ਜੀ?
ਉਹ ਉਡੀਕਦੇ ਰਹਿੰਦੇ ਵੀ ਕਦ ਧੁੱਪ ਨਿਕਲੇ ਤੇ ਕਦ ਅਸੀਂ ਕੱਪੜੇ ਧੋ ਕੇ ਸੁੱਕਣੇ ਪਾ ਦਈਏ ਬਾਹਰ।
ਹਾਂਜੀ ਹਾਂਜੀ ਹਾਂਜੀ, ਐਵੇਂ ਹੀ ਹੁੰਦਾ, ਧੁੱਪ ਦਾ ਲਾਹਾ ਜਿਹਾ ਹੀ ਹੁੰਦਾ। ਹੁਣ ਤਾਂ ਬਥੇਰੀ ਪੈਣੀ ਹੈ ਵੈਸੇ ਅੱਗੇ ਅੱਗੇ।
ਮੈਂ ਦੇਖਦਾ ਅੱਗੇ ਵੀ ਆਪਣੇ ਘਰ ਉਰੇ ਨਹੀਂ, ਮੈਂ ਗੱਲ ਪਹਿਲੀ ਵੀ ਦੱਸਦਾ ਨੇ, ਮੰਮੀ ਨਹੀਂ ਆਪਣੀ ਨਾ, ਦਾਦੀ ਨਹੀਂ ਹੁੰਦੀ ਸੀ ਉਹ ਵੀ ਉਦੋਂ ਵੀ ਜੇ ਧੁੱਪ ਨਿਕਲਣੀ ਉਹਨਾਂ ਸਵੇਰੇ ਰਜਾਈਆਂ ਢੇੜ ਲੈਣੀ ਹੈ, ਕਹਿੰਦੇ ਛਾੜ ਸੁੱਕਣੇ ਪਾ ਲਓ, ਕਿਉਂਕਿ ਗਰਮੀ ਆਪਣੇ ਧੁੰਦ ਹੁੰਦੀ ਹੈ ਨਾ, ਸਲਾਬ ਜੀ ਪੈ ਜਾਂਦੀ ਹੈ, ਧੁੱਪ ਨਿਕਲਣੀ ਕਹਿੰਦੇ ਵੀ ਰਜਾਈਆਂ ਸੁੱਕਣੇ ਪਾ ਦਿਓ, ਛਾੜ ਸੁਕਾ ਲਓ, ਹਨਾ।
ਹਾਂਜੀ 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 ਹਾਂਜੀ
ਅਸਲ ਵਿੱਚ ਧੁੱਪ ਦਾ ਜਿਹੜਾ ਨਜ਼ਾਰਾ ਲੈਂਦੀ ਹੈ ਬੀਬੀਆਂ ਬਸ ਲੈਂਦੀ ਹੈ। ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਚਲੋ ਵਧੀਆ, ਚੜ੍ਹਦੀ ਕਲਾ।
ਕੀ ਕਰਦੇ ਸੀ?
ਬਸ ਗੁਰਸ਼ਾਨ ਨਾਲ ਚਾਰ ਗੱਲਾਂ ਮਾਰ ਕੇ ਹਟਿਆ ਤੇ ਹੁਣ ਮੈਂ ਪਹਿਲਾਂ ਗੱਡੀ ਧਵਾ ਕੇ ਲਿਆਉਣ ਜਾ ਕੇ, ਠੀਕ ਨੀ?
ਅੱਛਾ ਜੀ, ਠੀਕ ਹੈ ਜੀ।
ਤੇ ਫਿਰ ਬਾਅਦ ਚ ਕਰਦੇ ਬਾਕੀ ਦੇ ਕੰਮ, ਨਹੀਂ ਫਿਰ ਲੇਟ ਹੋਣਾ ਸਾਰਾ ਕੁਝ। ਜੇ ਇੱਕ ਕੰਮ ਲੇਟ ਹੋਵੇ ਨਾ, ਫਿਰ ਸਾਰਾ ਦਿਨ ਵੀ ਕੰਮ ਉਹ ਲੇਟ ਪਿੱਛੇ ਚਲੇ ਜਾਂਦੇ ਆ।
ਹਾਂਜੀ ਹਾਂ, ਉਹ ਤਾਂ ਹੈ ਹੀ ਹੈ। ਉਹ ਤਾਂ ਹੈ ਹੀ ਹੈ ਜੀ।
ਠੀਕ ਹੈ, ਚਲੋ ਲਾਈ ਦਵਿੰਦਰ ਫੜੀ ਮਲ ਗਿਣੀ ਗਿਣੀ ਸਪੀਚੀ ਹੈ।
ਠੀਕ ਹੈ ਜੀ।
ਲਓ ਜੀ।
ਤੈਂ ਕੁਝ ਪੀਣਾ?
ਮੈਂ ਵੀ ਮੈਂ ਨਾਲ ਹੀ ਜਾਂਦਾ ਇੱਧਰ ਹੋਇਆ, ਨਾਲ ਹੀ ਜਾਊਂਗਾ ਮੈਂ।
ਮਾਮਾ ਤਾਂ ਸਾਹਮਣੇ ਚੱਲਿਆ ਬਾਹਰ ਦੇ ਉੱਤੇ ਹੈ। ਆਈ ਮੇਰੇ ਵਾਸਤੇ ਲੈ ਕੇ ਆਈ ਕਫੇ ਮੱਕਿਆ ਤੋਂ, ਠੀਕ ਹੈ?
ਠੀਕ ਹੈ ਜੀ।
ਤੇ ਹਰਮਨ ਪੁੱਛ, ਹਰਮਨ ਕੀ ਪੀਣਾ ਅੰਦਰ, ਮੈਂ ਪੁੱਛ ਕੇ ਆਇਆ। ਰੱਖ ਦੇ ਪੁੱਤ ਬੈਟ, ਇਹ ਚਿੜੀ ਜੀ ਇਹ।
ਆ ਗਈ ਵੀਡੀਓ।
ਪਹਿਲਾਂ ਚਾਹ ਚੂ ਪੀ ਜਾ ਕੇ ਫਟ ਭੱਜ ਗਈ।
ਚਲੋ।
ਹਰਮਨ, ਹਰਮਨ ਚਾਹ ਪੀ, ਕਫੇ ਪੀਣਾ, ਕੀ ਪੀਣਾ ਮਤਲਬ ਕਫੇ ਲੈ ਵੀ ਕਫੇ ਹਰਮਨ ਵਾਸਤੇ ਲੈ ਦੋ, ਲੈ ਮਤਲਬ ਪੈਸੇ ਪੂਰੇ ਨੇ ਨਾ
ਠੀਕ ਹੈ ਜੀ। ਪੈਸੇ ਦਸ ਪੈਸੇ ਘੱਟ ਨੇ ਜੀ। ਤੇ ਆਹ ਚੋਂ ਲੈ ਲੈਂਦੇ ਜੀ ਫਿਰ।
ਇੱਧਰ ਕੋਲ ਨਾ ਨਾ ਦੇ ਦਸ ਨੂੰ ਵੀਹ ਚੱਕ ਲੈ, ਨਜ਼ਾਰੇ ਲੈ ਜ਼ਿੰਦਗੀ ਦੇ।
ਹਾਂ, ਬਸ ਹੈਗੀ ਜੀ।
ਕਹਿਣਾ दूध मांगोगे तो खीर देंगे, पैसा मांगेगे तो चीर देंगे।
ਹੂੰ। ਪਰ ਕਸ਼ਮੀਰ ਨਾ ਮੰਗੋ ਮੈਂ ਜੀ।
ਕਸ਼ਮੀਰ ਨਾ ਮੰਗੋ। ਫੜ ਲਿਆ ਮੈਂ ਦੁੱਧ ਚਾਹ ਦਾ ਘੁੱਟ ਫਟਾਫਟ।
ਕਹਿੰਦਾ ਕਸ਼ਮੀਰ ਮੰਗ ਕੇ ਤਾਂ ਚੀਰ ਦੇਂਗੇ ਜੀ।
ਅਲਾ ਕਫੇ ਮੇਰੇ ਵਾਸਤੇ, ਕਫੇ ਮੱਕਿਆ ਤੋਂ, ਹਰਮਨ ਵਾਸਤੇ ਕਫੇ, ਤੇ ਤੁਸੀਂ ਕੀ ਪੀਣਾ ਮੈਂ ਦੇਖ ਲਓ, ਠੀਕ ਹੈ?
ਸਹੀ ਜੀ।
ਓਕੇ।
ਠੀਕ ਜੀ।
ਠੀਕ ਹੋ ਗਿਆ।
ਓਕੇ ਜੀ।
ਲੈ ਵੀ ਸ਼ਾਨ ਸਿਆ ਮਿੱਤਰੋ, ਲਿਆਂਦੀ ਕਫੇ ਗੁਰਸ਼ਾਨ ਵੀਰ ਨੇ।
ਬਸ ਬਸ, ਇੰਨੀ ਕੁ
ਬਸ ਇਹ ਮਾੜੀ ਹਿਲਾ ਦੇ, ਜ਼ੁਕਰ ਕਰ ਦੇ ਵਿੱਚ ਮਿਕਸ ਕਰ ਦੇ।
ਪੂਰੀ ਕਰੀਮ ਬਣ ਗਈ ਉੱਪਰ ਦੇਖੋ, ਕਰੀਮ ਬਣ ਗਈ ਪੂਰੀ।
ਹੈ ਸਹੀ ਬਾਤ ਹੋ ਗਈ।
ਸਵਾਦ ਹੈ।
इसको फेंक दो, डक्के को फेंक दो। ਓਕੇ, thank you Kishan.
ਬਿਲਕੁਲ।
ਮੈਂ ਤਾਂ ਕਫੇ ਮੈਂ ਕਹਿ ਮੰਗਾਈ ਸੀਗੀ ਯਾਰ।
ਪਛਾਣ ਨੇ ਕੱਢੀ ਜੀ।
ਹੈ
ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਪਤਾ।
ਲੋ ਪੰਜ ਤਾਂ ਪੀ ਤੁਸੀਂ ਤਾਂ ਪੀਓ, ਚਲੋ ਕੋਈ ਟੈਨਸ਼ਨ ਨਹੀਂ ਲੈਣੀ।
ਵੇਲਾ ਤੂੰ ਗਿਆ ਹੈ, ਧੁੱਪ ਲੱਗੀ ਸੀ, ਵਾਪਸ ਆਇਆ ਬੱਦਲ ਹੋ ਗਏ, ਟੋਪੀ ਲਾ ਦੇ ਅਜੇ।
ਤੇ ਤੂੰ ਮੈਨੂੰ ਕੰਮ ਨਾ ਕਿਹਾ ਕਰ, ਭੇਜਣ ਨਾ ਕਰ ਨਾਲੇ ਉਹੀ ਰੱਖਣਾ ਤਾਂ ਮੈਨੂੰ। ਮੈਂ ਧੁੱਪ ਲੱਗੀ ਸੀ ਤਾਂ ਦੇਖ ਲੈ, ਮੈਂ ਨਿਕਲਿਆ ਜਦ ਠੰਡ ਹੋ ਗਈ।
ਨਹੀਂ, ਮੈਂ ਕੰਮ ਨਹੀਂ ਕਰਨਾ, ਮੈਨੂੰ ਟੋਪੀ ਲਾ ਦੇ ਬਸ।
ਸਹੀ ਗੱਲ ਹੈ, ਸਹੀ ਹੈ, ਸਹੀ ਗੱਲ ਹੈ।
ਹੈ ਜੀ।
ਹੁਣ ਮਿੱਤਰੋ ਆਪਾਂ ਚੱਲਦੇ ਹਾਂ ਆਪਣੀ ਕਾਰ ਧਵਾਉਣ ਵਾਸਤੇ। ਦੇਖੋ ਕਾਰ ਦਾ ਹਾਲ ਕਿੱਦਾਂ ਹੋਇਆ ਹੋਇਆ। ਡਰਟੀ ਡਰਟੀ ਗੱਡੀ ਹੋਈ, ਡਰਟੀ ਡਰਟੀ, ਬਿਲਕੁਲ ਡਰਟੀ ਡਰਟੀ। ਕਾਲੀ ਗੱਡੀ ਯਾਰ ਜਿੰਨੀ ਧੋਤੀ ਸੋਹਣੀ ਲੱਗਦੀ ਨਾ, ਉਨੀ ਲਿਬੜੀ ਭੈੜੀ ਵੀ ਲੱਗਦੀ ਆ। ਲਓ ਵੀ ਮਿੱਤਰੋ, ਚੈੱਕ ਕਰੋ ਗੱਡੀ ਆਪਣੀ, ਹੁਣ ਨਿਖਰ ਗਈ, ਹੁਣ ਲੱਗਦੀ ਹੈ ਪੂਰੀ ਐਨ ਧੋਤੀ ਬਲੈਕ ਬਲੈਕ। ਤੇ ਬਾਕੀ ਅੱਜ ਆਪਾਂ ਨੇ ਆਪਣੇ ਮੈਟ ਵੀ ਚੇਂਜ ਕਰਤੇ, ਦੇਖੋ ਇਧਰੋਂ ਮੈਟ ਸਾਰੇ ਨਵੇਂ ਪਾਤੇ ਆ ਵੀ, ਤੇ ਪਰਲੇ ਪਾਸੇ ਵਾਲੇ ਵੀ, ਤੇ ਆਪਣੇ ਇੱਧਰ ਤੇ ਇੱਧਰ ਦੇਖੋ ਆ ਵੀ ਵਿੱਚੋਂ ਪਿੱਛੇ ਵੀ ਆਪਾਂ ਰਖਾ ਦੇ ਮੈਟ, ਪਿੱਛੇ ਮੈਟ ਨਿੱਕੇ ਨਿੱਕੇ ਜਿਹੇ ਹੁੰਦੇ, ਬਸ ਇੱਕ ਚਾਹੀਦਾ ਮੈਟ ਵੱਡਾ ਜਿਹੜਾ ਪਿੱਛੇ ਦਾ ਸਾਰਾ ਕਵਰ ਕਰੇ ਨਾ। ਤੇ ਪਿੱਛੇ ਬਹਿਣੇ ਸੀਟਾਂ ਸਾਰੀਆਂ ਦੇਖੋ ਸਾਰੀਆਂ ਵੀ ਆ ਸਾਰੇ ਪੈਰ ਰੱਖੇ ਲਿਬੜੇ ਹੋਏ ਆ। ਹੁਣ ਮਿੱਤਰੋ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ ਨੂੰ। ਤੇ ਇੱਧਰ ਮਿਲੋ ਗੁਰਸ਼ਾਨ, ਦੇਖੋ ਗੁਰਸ਼ਾਨ ਨੇ ਕਿਹੜੀ ਪੱਗ ਬੰਨੀ ਅੱਜ।
ਚੱਲ
ਹਾਂਜੀ।
ਗੁਰਸ਼ਾਨ ਨੇ ਬੰਨੀ ਅੱਜ ਪੱਗ ਮੋਰ ਪੰਖੀ ਰੰਗ ਦੀ ਪੱਗ।
ਨਹੀਂ, ਇਹ ਹੈਗੀ ਫਰੋਜੀ।
ਹੋ ਜੀ ਇਹ ਹਾਂ ਮੋਰ ਫਿਰ ਫਿੱਕਾ ਹੋ ਗਿਆ।
ਹਾਂ। ਇਹ ਤੋਂ ਤੇ ਸ਼ਾਇਦ ਥੋੜਾ ਜਿਹਾ
ਹਾਂ
ਹੈਲੋ,
ਹੋ ਗਿਆ।
ਲੈ ਵੀ ਸਾਰੇ ਜਣੇ ਚੱਲੇ ਆ, ਮੈਂ ਆਪਣਾ ਹਰਮਨ ਸਿੰਘ ਤੇ ਗੁਰਸ਼ਾਨ ਵੀਰ।
ਸਤਿ ਸ਼੍ਰੀ ਅਕਾਲ।
ਸ਼ੌਂਕੀ ਟਰੈਕਟਰਾਂ ਦੇ ਆ ਚਲੀਏ।
ਚਲੋ ਜੀ, ਚਲੋ।
ਇਹ ਮੁੰਡਾ ਚੱਲਿਆ ਆਪਣਾ ਸ਼ੌਂਕੀ ਟਰੈਕਟਰਾਂ ਦੇ। ਇਹਨਾਂ ਦੇ ਮੈਚ ਚੱਲਦੇ ਹੁਣ ਇੰਡੀਆ ਦੇ ਵਿੱਚ, ਤੇ ਮੁੰਡਿਆਂ ਨੂੰ ਬਸ ਸ਼ੌਂਕ ਹੀ ਬਹੁਤ ਹੈ ਤੇ ਮੈਚਾਂ ਦਾ ਬਹੁਤ ਸ਼ੌਂਕ ਹੈ ਤੇ ਸ਼ੌਂਕੀ ਵੀ ਟਰੈਕਟਰਾਂ ਦੇ। ਟਰੈਕਟਰ ਦੀ ਕੀ ਲਿਖਿਆ ਇਹਦੇ ਵਿੱਚ ਦੱਸਿਆ?
ਇਹ ਚੈਂਪੀਅਨ ਹੀ ਸ਼ੌਂਕੀ ਟਰੈਕਟਰਾਂ ਦੇ ਗਰੁੱਪ ਚੈਂਪੀਅਨ ਹੀ।
ਚੈਂਪੀਅਨ ਲਿਖਾਇਆ, ਚੈਂਪੀਅਨ ਗਰੁੱਪ ਹੈ ਮਿੱਤਰਾ। ਕਹਿੰਦਾ ਉਹ ਕਿੱਦਾਂ ਕਹਿੰਦਾ ਨਾ ਕਮੈਂਟਰੀ ਕਰਦਾ ਹੁੰਦਾ।
ਉਹ ਕਹਿੰਦੇ ਕਹਿੰਦੇ ਇਹਦਾ ਨਾਂ ਹੀ ਨਹੀਂ ਰੱਖਿਆ, ਕਹਿੰਦੇ ਚੈਂਪੀਅਨ ਬਣ ਕੇ ਵੀ ਦਿਖਾਉਂਦਾ ਹੈ।
ਸਹੀ ਗੱਲ ਹੈ।
ਹਾਂ
ਉਹ ਮੈਂ ਕੱਲ ਦੇਖਦਾ ਸੀਗਾ ਇਹਨਾਂ ਦੀ ਆਪਣੀ ਜਿਹੜੀ ਉਹ ਨਹੀਂ ਕਰਦੇ ਆਪਣੇ ਜਿਹੜੀ ਕਮੈਂਟਰੀ ਕਰਦੇ ਹੁੰਦੇ ਆ, ਕਹਿੰਦਾ ਇਹ ਟਰੈਕਟਰ ਤੇ ਦਵਿੰਦਰ ਵੀ ਇਟਲੀ ਵਾਲਾ ਮਾਣ ਕਰਦਾ ਹੈ, ਐਂ ਕਹਿੰਦਾ ਨਾ।
ਹਾਂਜੀ ਹਾਂਜੀ ਹਾਂਜੀ। ਹਾਂ ਜੀ, ਕਹਿੰਦਾ ਚੈਂਪੀਅਨ ਉਹਨੂੰ ਲਿਖਾਇਆ ਮੁੰਡਿਆਂ ਨੇ, ਬਣ ਕੇ ਵੀ ਦਿਖਾਉਂਦਾ ਹੈ।
ਇਹਦੇ ਉੱਤੇ ਦਵਿੰਦਰ ਵੀ ਇਟਲੀ ਵਾਲਾ ਮਾਣ ਕਰਦਾ ਹੈ, ਇਹਦੇ ਉੱਤੇ ਫਲਾਣਾ ਮਾਣ ਕਰਦਾ। ਉਹ ਬਹੁਤ ਸੋਹਣੀ ਕਮੈਂਟਰੀ ਕਰਦਾ, ਹੱਥ ਕਰਾ ਦੇਣਾ। ਸਹੀ ਗੱਲ ਹੈ। ਇਹ ਵੀ ਮਿੱਤਰੋ ਇੱਕ ਕਲਾ ਹੀ ਆ, ਮੰਨ ਲਾ ਵੀ ਭਰੇ ਪੰਡਾਲ ਦੇ ਵਿੱਚ ਕਮੈਂਟਰੀ ਕਰਨੀ ਤੇ ਇੰਨੀ ਸੋਹਣੀ ਆਵਾਜ਼ ਦੇ ਨਾਲ। ਸਹੀ ਗੱਲ ਆ ਯਾਰ, ਜਿਹੜੇ ਬੰਦੇ ਦੀ ਕਲਾ ਹੈ ਨਾ ਤਾਂ ਉਹਨੂੰ ਸਾਡੀ ਸਲਾਮ ਹੈ। ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ। ਚੱਲੀਏ ਪੁੱਤਰੀ? ਚਲੋ ਫਿਰ ਚੱਲੀਏ। ਸਾਰੇ ਬੈਠ ਗਏ, ਲਾ ਦੇ ਵਿੱਚ ਕਾਰਾਂ, ਗੱਡੀ ਚੱਲੀ ਹੋਲੇ ਮਹੱਲੇ ਨੂੰ।
ਲਾ ਲਓ ਜੀ ਕਰਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੁਣ ਮਿੱਤਰੋ ਆਪਾਂ ਪਹੁੰਚੇ ਆ ਆਪਣੇ ਲੁੰਗੋ ਤੇਵਰੇ। ਇਹ ਉਹ ਵਾਲਾ ਪੁਲ ਹੈ ਜਿੱਥੇ ਰਾਤ ਨੂੰ ਕਾਫੀ ਰੌਣਕ ਹੁੰਦੀ ਆ। ਤੇ ਇੱਥੋਂ ਮੰਨ ਲਓ ਵੀ ਮੁੰਡੇ ਕਹਿੰਦੇ ਰੋਮ ਘੁੰਮ ਘੁਮਾ ਕੇ ਆਉਣੀ ਆ, ਵੀ ਟਾਈਮ ਹੈਗਾ, ਧੁੱਪ ਬਹੁਤ ਸੋਹਣੀ ਲੱਗੀ ਵੀ ਆ ਤੇ ਸਮਾਂ ਵੀ ਹੈਗਾ ਸੀਗਾ। ਤੇ ਮੈਂ ਕਿਹਾ ਚਲੋ ਥੋੜਾ ਰੋਮ ਘੁਮਾ ਕੇ ਲੈ ਕੇ ਆਉਂਦੇ ਆ। ਹਾਂ ਸ਼ਾਨ ਵੀਰ, ਨਾਲੇ ਗੁਰਸ਼ਾਨ ਨੇ ਪੱਗ ਬੰਨੀ ਵੀ ਆ, ਕਹਿੰਦਾ ਮਾੜਾ ਗੇੜਾ ਕੱਢੇ ਰੋਮ ਸ਼ਹਿਰ ਦੇਖ ਕੇ ਦੇਖੇ ਹੁੰਦੇ ਆਪਾਂ ਹਨਾ। ਤੇ ਆਹ ਦੇਖੋ ਮਿੱਤਰੋ, ਇੱਥੇ ਏਦਾਂ ਹੀ ਮਾਹੌਲ ਬਣਿਆ ਰਹਿੰਦਾ ਇੱਥੇ।
ਮੈਂ ਕਿਹਾ ਮੁੰਡੇ ਲਾਉਣੇ ਚਾਰ ਸਟੈਪ ਭੰਗੜੇ ਦੇ ਫਿਰ ਹੈ ਪੈਰ ਵਿੱਚ ਉਮਰ ਚੱਲਣਾ ਮਾਮਾ ਬਣਾ ਜਾਵੇ ਦੋ
ਸ਼ਾਨ ਲਾ ਕੇ ਦਿਖਾਊਗਾ ਜੀ ਅੱਜ।
ਲੈ ਅੱਜ ਜਿਵੇਂ ਰੋਜ਼ ਤੁਸੀਂ ਲਾਉਂਦੇ।
ਜਣੇ ਫਿਰ। ਅੱਜ ਜਾਨ ਲਾਊਗਾ ਰੋਜ਼ ਮਾਮਾ ਲਾਉਂਦਾ ਮੈਂ। ਲੈ ਮੇਰੇ ਤੋਂ ਦੇਖੋ ਇੱਧਰ, ਇਹ ਹੈਗੇ ਲੁੰਗੋ ਤੇਵਰੇ। ਦੇਖੋ ਕਿੰਨਾ ਸੋਹਣਾ ਇਹ ਮਤਲਬ ਕੱਚੀ ਨਹਿਰ ਹੈ। ਇਹਦਾ ਵੀ ਇੱਕ ਇਤਿਹਾਸ ਹੈ। ਰੋਮ ਦੇ ਵਿੱਚ ਕੋਈ ਵੀ ਚੀਜ਼ ਬਣੀ ਹੋਈ ਹੈ ਨਾ, ਤਾਂ ਉਹਦਾ ਆਪਣਾ ਇੱਕ ਇਤਿਹਾਸ ਹੈ। ਇਹ ਵੀ ਰੋਮ ਸ਼ਹਿਰ ਨੂੰ ਜਿਹੜੇ ਬਾਹਰੀ ਹਮਲੇ ਸੀਗੇ ਨਾ, ਉਹਨਾਂ ਤੋਂ ਬਚਾਉਣ ਵਾਸਤੇ ਨਹਿਰ ਬਣੀ ਸੀਗੀ। ਇਦਾਂ ਦਾ ਕੋਈ ਇਤਿਹਾਸ ਹੈ ਇਹਦਾ। ਅੱਜ ਦਾ ਰੋਮ ਸ਼ਹਿਰ ਦੇ ਵਿੱਚ ਮਿੱਤਰੋ ਪੂਰਾ ਮਾਹੌਲ ਬਣਿਆ, ਦੇਖੋ ਉੱਧਰ ਵੀ ਚੱਲਦਾ ਹੈ ਤੇ ਇੱਧਰ ਹੀ ਬਾਜੇ ਚੱਲਦੇ ਮੇਰੇ ਕੋਲ। ਅਸੀਂ ਜੀ ਹੈ ਹੈ ਸ਼ਾਨ ਦੇਖ ਲੈ, ਰੋਮ ਸ਼ਹਿਰ ਦਾ ਮਿੱਤਰੋ ਮਾਹੌਲ ਹੋਰ ਹੀ ਹੁੰਦਾ ਹੈ। ਦਿਨ ਦੇ ਵਿੱਚ ਦੇਖਣ ਦਾ ਇੱਕ ਆਪਣਾ ਆਨੰਦ ਹੁੰਦਾ ਇਹਦਾ, ਤੇ ਰਾਤ ਨੂੰ ਦੇਖਣ ਦਾ ਇੱਕ ਆਪਣਾ ਆਨੰਦ ਹੁੰਦਾ ਹੈ। ਜਿਹੜਾ ਵਾਲਾ ਪਿਆਸਾ ਨਾ ਸਾਹਮਣੇ ਵਾਲਾ ਪਿਆਸਾ, ਇਹ ਚ ਆਪਾਂ ਕਈ ਵਾਰ ਰਾਤ ਨੂੰ ਵੀ ਇੱਕ ਦੋ ਆਪਾਂ ਆਏ ਸੀ, ਤੁਹਾਨੂੰ ਦਿਖਾਇਆ ਸੀਗਾ। ਨਵਾਂ ਸਾਲ ਵੀ ਇੱਥੇ ਹੀ ਮਨਾਇਆ ਸੀ ਇਸ ਵਾਰ ਆਪਾਂ ਨੇ। ਤੇ ਅੱਜ ਆਪਾਂ ਤੁਹਾਨੂੰ ਦਿਨ ਦੇ ਵੀ ਦਿਖਾਉਂਦੇ ਆ ਵੀ ਕਿੱਦਾਂ ਦਾ ਮਾਹੌਲ ਹੁੰਦਾ ਇੱਥੇ। ਜਿਹੜੇ ਦੇ ਬੈਕ ਸਾਈਡ ਗਲੀਆਂ ਹੁੰਦੀਆਂ, ਉਹਨਾਂ ਦੇ ਬਹੁਤ ਸਾਰੇ ਪੱਬ, ਬਾਰਾਂ, ਬਹੁਤ ਕੁਝ ਹੈ। ਮਤਲਬ ਵੀ ਇਹ ਬਹੁਤ ਪਸੰਦੀਦਾ ਪਲੇਸ ਹੈ ਮੁੰਡੇ ਕੁੜੀਆਂ ਦੀ ਖਾਸ ਤੌਰ ਤੇ। ਉਰੇ ਯੰਗ ਲੋਕ ਬਹੁਤ ਘੁੰਮਦੇ ਫਿਰਦੇ ਆ ਉਰੇ ਆ ਕੇ। ਆਹ ਦੇਖੋ ਇੱਧਰ ਹੀ ਚੱਲਦਾ ਮਿਊਜ਼ਿਕ। ਮੈਂ ਕਿਹਾ ਇੱਥੇ ਰੋਮ ਸ਼ਹਿਰ ਦੇ ਪੇਂਟਿੰਗ ਵਗੈਰਾ ਵੀ ਬਹੁਤ ਕਾਫੀ ਲੋਕ ਬਣਾਉਂਦੇ ਹਨ।
ਹਾਂਜੀ ਹਾਂਜੀ।
ਜਿਵੇਂ ਇੱਥੇ ਕੋਈ ਲੱਗਿਆ ਹੋਣਾ ਵਿਚਾਰਾ, ਦੇਖ ਸਾਰੇ ਬੁਰਸ਼ ਵਗੈਰਾ ਇੱਥੇ ਪਏ ਆ ਪੇਂਟਿੰਗ ਪੂੰਟਿੰਗ ਕਰਨ ਵਾਸਤੇ। ਆਹ ਸਾਰੀ ਪੇਂਟਿੰਗ ਹੈਂਡਮੇਡ ਕੀਤੀ ਐਵੇਂ। Fatto lei?
Ciao, sì.
Ma sei bravo. Ma che fai? Lo vendi questo qua?
Sì.
ਜਿਹੜੀ ਆਹ ਵਾਲੀ ਬਾਰ ਹੈ ਮਿੱਤਰੋ, ਆ ਤਾਂ ਆਹ ਵਾਲੀ ਬਾਰ, questa bar questo no?
No, no, sta.
Ah, sta pure dietro. Ok. Fai tutto mano. Ok, quanto costa un...
Questi costano cento e quelli cinquanta.
Quindi questo è cento euro.
Sì.
cento euro, cinquanta, cinquanta euro. Tutti questi piccoli.
Sì.
Ok, va bene. Questo è YouTube, io sono il YouTube canale, che io sono vlogger.
YouTube canale?
Sì, sì.
Ok. Mi puoi seguire su Instagram se volete, Nicolás Triunfo.
Ok, ecco metro. Seguite su Instagram. Va bene?
Va bene.
ਆਹ ਵਾਲਾ ਪਿਆਸਾ ਹੈ ਜਿੱਥੇ ਨਵੇਂ ਸਾਲ ਵਾਲੇ ਦਿਨ ਰਾਤ ਨੂੰ ਨਾ ਇੰਨਾ ਜ਼ਿਆਦਾ ਉਹਦੇ ਮਿੱਤਰੋ ਫੰਕਸ਼ਨ ਹੁੰਦਾ, ਉਰੇ ਫੁੱਲ ਬੰਪ ਟਾਕੇ ਚੱਲਦੇ ਆ। ਤੇ ਜਿਹੜੀ ਆਹ ਵਾਲੀਆਂ ਤੁਹਾਨੂੰ ਦਿਖ ਰਿਹਾ ਕੁਰਸੀਆਂ ਇੱਧਰ ਆ ਲੱਗੇ ਨਾ, ਪੌੜੀਆਂ ਲੱਗੀਆਂ ਹੋਈਆਂ ਇੱਧਰ ਵਾਲੀਆਂ, ਇਹ ਫੁੱਲ ਭਰੀਆਂ ਹੋਣੀਆਂ। ਹਾਂ, ਤੂੰ ਵੀ ਨਾਲ ਸੀਗਾ ਹੈਨਾ?
ਹਾਂਜੀ ਹਾਂਜੀ।
ਨਾਲ ਹੀ ਸੀ।
ਸ਼ਾਨ ਨਹੀਂ ਹੈ ਕੀ ਹੈਗਾ ਇਹ?
ਹੈ ਨਹੀਂ, ਗੁਰਸ਼ਾਨ ਸੀਗਾ ਸਫਰ ਆਪਣੇ ਨਾ ਨਹੀਂ ਸੀਗਾ।
ਸ਼ਾਨ ਨਹੀਂ ਹੈਗਾ। ਨਹੀਂ ਹੈਗਾ।
ਚਲੋ ਫਿਰ ਲਈ ਕਿਹੜਾ ਵੀ ਦੇਖੀਏ ਦਵਿੰਦਰ ਸਿੰਘ, ਆਓ ਚਲੀਏ।
ਮੇਰੇ ਹਿਸਾਬ ਨਾਲ ਰਾਤ ਨਾਲੋਂ ਦਿਨੇ ਵਧੀਆ ਲੱਗਦਾ ਸੀ ਹਨਾ, ਆਪਾਂ ਦਿਨੇ ਕਦੀ ਆਏ ਨਹੀਂ।
ਹਾਂ ਨਾ, ਰਾਤ ਨੂੰ ਮਿੱਤਰੋ ਕੁਛ ਨਹੀਂ ਦਿਖਦਾ ਰਾਤ ਨੂੰ ਨਾ, ਬਸ ਹਨੇਰੇ ਹਨੇਰੇ ਹੁੰਦਾ ਇਕੱਲਾ। ਤੇ ਦਿਨ ਦੇ ਵੀ ਏਦਾਂ ਸਾਰੀਆਂ ਬਿਲਡਿੰਗਾਂ ਬੁਲਡਿੰਗਾਂ ਸਾਰੀਆਂ ਦਿਖਦੀਆਂ ਐਨ ਐਨ ਵਧੀਆ ਦਿਖਦੀਆਂ ਐਨ। ਤੇ ਇੱਧਰ ਮੁੰਦੀ ਛੱਲੇ ਵਿਕਦੀਆਂ ਇੱਥੇ, ਛੱਲੇ ਮੁੰਦੀਆਂ ਸਾਰਾ ਕੁਝ ਵਿਕਦਾ ਇੱਥੇ ਹਨਾ। ਇਹ ਖੋਲੋ, ਆਹ ਤਾਂ ਮੁੰਦੀ ਜਿਹੜੀ ਮੇਰੇ ਕੋਲ ਉਹਦੇ ਨਾਲ ਦੀ ਮੁੰਦੀ ਨਹੀਂ ਹੈਗੀ ਭਾਈ।
ਹਾਂਜੀ ਹਾਂਜੀ ਉਹੀ।
ਮੇਰੇ ਕੋਲ ਮੁੰਦੀ ਹੈਵੀ ਹੈ, ਹਲਕੀ ਹੈ ਨਾ,
ਆਈ
ਹਨਾ। ਇਹ ਬਾਈ ਵਾਲੀ ਆ। ਚਲੋ ਅੱਗੇ ਗੇੜਾ ਕੱਢ ਕੇ ਆਈਏ। ਅੱਜ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਦੇਣਾ ਮਿੱਤਰੋ ਵੀ ਕਿੱਦਾਂ ਜਿਹੜਾ ਰੋਮ ਸ਼ਹਿਰ ਜਿੱਥੇ ਟੂਰਿਸਟ ਲੋਕ ਘੁੰਮਦੇ ਫਿਰਦੇ ਆ, ਵੀ ਕਿੱਦਾਂ ਦਾ ਮਾਹੌਲ ਹੁੰਦਾ ਉੱਥੇ, ਸਾਰਾ ਕੁਝ ਵਿਕਦਾ।
ਤਿੰਨ
ਆਹ ਤਾਂ ਜਿਹੜੀ ਦੁਕਾਨਾਂ ਤਾਂ ਪੱਕੀਆਂ ਲੱਗੀਆਂ ਹੋਈਆਂ, ਇੱਥੇ ਟਿਕਟਾਂ ਵਗੈਰਾ ਸਾਰਾ ਕੁਝ ਮਿਲਦਾ ਹੈ। ਤੇ ਇੱਧਰ ਦੇਖੋ, ਦੇਖੋ ਇੱਧਰ ਬਾਰ ਹੈ, ਰਾਤ ਨੂੰ ਵੀ ਚੱਲਦੀ ਆ ਤੇ ਦਿਨ ਰਾਤ ਇਹ ਓਪਨ ਹੁੰਦੀ ਆ। ਆਹ ਦੇਖੋ ਇੱਧਰ, ਇਹ ਬੰਦੂ ਬਾਈ ਆਪਣਾ ਬੰਗਲਾਦੇਸ਼ ਭਰਾ ਏ, ਇਹ ਵੀ ਖੇਡਾਂ ਖੂਡਾਂ ਵੇਚਦਾ ਹੈ। ਇੱਧਰ ਵੀ ਦੇਖੋ, ਇਹ ਵੀ ਮੁੰਦੀ ਦੀ ਦੁਕਾਨ, ਤੇ ਇੱਧਰ ਵੀ ਦੁਕਾਨ ਮੁੰਦੀ ਵਾਲੀ, ਤੇ ਇੱਧਰ ਪਏ ਨੇ ਚਾਰਜਰ। ਪਰਫੈਕਟੋ। ਹੈਲੋ ਗਾਇਸ, ਇਹ ਵੀ ਦੇਖੋ, ਇਹ ਵੀ ਮੁੰਦੀ ਛੱਲੇ ਦੀ ਦੁਕਾਨ। ਤਿੰਨ ਚਾਰ ਦੁਕਾਨਾਂ ਤਾਂ ਮੁੰਦੀ ਛੱਲੇ ਲੱਗੀਆਂ ਰੇਹੜੀਆਂ ਹੀ ਹਨਾ।
ਹਾਂ,
ਇੱਧਰ ਹੈਗੇ ਆ ਪੀਜ਼ੇ ਹੈ ਇਕੱਠੇ ਦਿੱਤਾ ਹੋਇਆ।
ਇੱਕੋ ਕੋਲੇ ਲਿਆ ਸਾਰਾ ਸਮਾਨ ਹੈਗਾ। ਇੱਕੋ ਹੀ ਬੰਦੇ ਘਰੇ ਜਾਣਾ।
ਇੱਧਰ ਵੀ ਦੇਖੋ, ਆਹੀ ਮੋੜ ਦੇ ਉੱਪਰ ਲੱਗੀ ਹੋਈ ਆ। ਤੇ ਤੁਸੀਂ ਰੌਣਕ ਮੇਲਾ ਦੇਖੋ ਮੇਰੇ ਤੋਂ ਸ਼ਹਿਰ 'ਚ ਕਿੰਨਾ ਹੈ। ਤੇ ਇੱਧਰ ਦੇਖੋ, ਇੱਧਰ ਨੂੰ ਵੀ ਰੌਣਕ ਹੀ ਰੌਣਕ, ਤੇ ਇੱਧਰ ਨੂੰ ਵੀ ਰੌਣਕ ਰੌਣਕ। ਆਪਾਂ ਕਿੱਧਰ ਨੂੰ ਚੱਲੀਏ ਬਈ?
ਇੱਧਰ ਨਹੀਂ, ਇੱਧਰ ਨੂੰ ਜਾ, ਇੱਧਰ ਨੂੰ ਜਾ, ਇੱਧਰ ਨੂੰ ਅੱਗੇ ਆਉਂਦੇ ਐ ਘੁੰਮ ਕੇ ਐ ਨੂੰ ਆਉਂਦੇ, ਐ ਨੂੰ ਘੁੰਮ ਕੇ ਇੱਧਰ ਨੂੰ ਹੀ ਆਉਂਦੇ।
ਲਓ ਬਈ ਇੱਧਰ ਨੂੰ ਚੱਲਦੇ, ਇੱਧਰ ਚੱਲੀਏ। ਲਓ ਬਈ ਇੱਧਰ ਚੱਲਦੇ ਆਪਾਂ। ਅੱਜ ਤਾਂ ਸਾਨੂੰ ਵੀ ਨਾ ਫੀਲਿੰਗਸ ਜਿੱਦਾਂ ਟੂਰਿਸਟ ਵਾਲੀ ਆ ਰਹੀ ਹੈ, ਅਸੀਂ ਵੀ ਘੁੰਮਣ ਵਾਸਤੇ ਆਏ ਹੁੰਦੇ ਹਾਂ। ਨਹੀਂ ਤਾਂ ਸਾਡੀ ਫੀਲਿੰਗ ਇਹੀ ਹੁੰਦੀ ਹੈ ਬਸ ਵੀ ਸਵੇਰ ਤੋਂ ਸ਼ਾਮ ਤੱਕ ਕੰਮੇ ਕੰਮ ਹੁੰਦਾ ਹੈ। ਤੇ ਅੱਜ ਫੀਲਿੰਗਸ ਹੀ ਆ ਰਹੀ ਹੈ ਨਾ ਵੀ ਆਪਾਂ ਕਿਸੇ ਟੂਰਿਸਟ ਪਲੇਸ ਤੇ ਘੁੰਮਦੇ ਹਾਂ, ਵਧੀਆ ਵਾਈਬਸ ਆਉਂਦੀਆਂ।
ਹਾਂਜੀ ਵਧੀਆ ਬਾਈ।
ਚਾਹ ਘੁੱਟ ਪੀ ਲਈਏ ਵਾਈਬਸ ਮਾੜੀ ਵਾਈਬਸ ਨੂੰ ਹੋਰ ਇਨਕਰੀਜ਼ ਕਰਨ ਵਾਸਤੇ ਹੈ।
ਹਾਂਜੀ ਹਾਂਜੀ, ਉਹ ਚੈਂਟਰੇ ਜੀ ਪੀਂਦੇ।
ਲੈ ਵੀ ਅੱਜ ਮਿੱਤਰੋ ਚਾਹ ਦਾ ਘੁੱਟ ਪੀਣੇ ਆ ਆਪਾਂ ਚੈਂਟਰੋ ਦੇ ਵਿੱਚ। ਇੱਧਰ ਲੱਗਿਆ ਹੋਇਆ ਖੁੰਝੇ ਤੇ ਮਿੱਤਰੋ ਏਟੀਐਮ, ਪੈਸੇ ਪੂਸੇ ਕਢਾਉਣ ਵਾਸਤੇ। ਦੇਖੋ ਆਹ ਖੋਖਰੇ ਵਿੱਚ ਲੱਗਿਆ ਹੋਇਆ ਏਟੀਐਮ। ਤੇ ਆਹ ਵਾਲੀ ਲੇਨ ਦੇ ਵਿੱਚ ਸਾਰੇ ਰੈਸਟੋਰੈਂਟ ਹੈ ਮਿੱਤਰੋ। ਦੇਖੋ
How you doing? You not make this table we have or no? Next time?
ਸਾਨੂੰ ਕਫੇ ਨਹੀਂ ਕੋਈ ਮਿਲੀ, ਨਾ ਕਫੇ ਲਈ ਬਾਹਰ ਨਹੀਂ ਮਿਲੀ। ਸਾਰੇ ਜਿੰਨੇ ਵੀ ਇੱਥੇ ਮਿਲਦੇ ਨੇ ਸਾਰੇ ਸਾਰੇ ਰੈਸਟੋਰੈਂਟ ਹੀ ਮਿਲ ਰਹੇ ਨੇ। ਦੇਖੋ ਭਰੇ ਪਏ ਆ।
ਸਭ ਤੋਂ ਕਾਮਨ ਚੀਜ਼ ਨਹੀਂ ਮਿਲ ਰਹੀ।
ਹਾਂ, ਤੇ ਰੈਸਟੋਰੈਂਟ ਵੀ ਸਾਰੇ ਭਰੇ ਹੋਏ ਆ, ਜਗ੍ਹਾ ਬਿਲਕੁਲ ਵੀ ਇਹ ਨਹੀਂ ਹੈਗਾ ਵੀ ਹਾਂ ਕਿਸੇ ਕੋਈ ਟੇਬਲ ਨਹੀਂ ਵਿਹਲਾ ਹੈਗਾ, ਸਾਰੇ ਐਨ ਫੁੱਲ ਬਟਾ ਫੁੱਲ ਭਰੇ ਹੋਏ ਨੇ। ਠੀਕ ਹੈ, ਮੌਸਮ ਵੀ ਠੰਡਾ ਹੋ ਗਿਆ ਹੁਣ ਨਾ।
ਸੂਰਜ ਦੇਵਤਾ ਗਾਇਬ ਹੋ ਗਏ ਨੇ, ਪਤਾ ਨਹੀਂ ਤਾਂ ਆਪਾਂ ਬਿਲਡਿੰਗ ਵਿੱਚ ਚਲੇ ਗਏ ਨਾ। ਆਲ ਦਾ ਮਤਲਬ ਬਿਲਡਿੰਗਾਂ ਬਹੁਤ ਉੱਚੀਆਂ ਉੱਚੀਆਂ, ਇਹ ਬਿਲਕੁਲ ਸੈਂਟਰ 'ਚ ਪੈ ਜਾਂਦਾ ਹੈ। ਉਰੇ ਗੱਡੀ ਨਹੀਂ ਆ ਸਕਦੀ, ਗੱਡੀ ਆਉਣੀ ਅਲਾਊਡ ਨਹੀਂ ਹੈਗੀ। ਜ਼ੈਡ ਟੀ ਐਲ ਕੈਮਰੇ ਲੱਗੇ ਹੁੰਦੇ ਆ, ਉਹ ਅਤੀਵ ਹੁੰਦੇ ਆ। ਇੱਥੇ ਆਪਾਂ ਤੁਰ ਕੇ ਪੈਦਲ ਹੀ ਆ ਸਕਦੇ ਆ, ਜਾਂ ਫਿਰ ਉਹ ਗੱਡੀਆਂ ਆ ਸਕਦੀਆਂ ਜਿਹੜੀਆਂ ਗੱਡੀਆਂ ਇੱਥੇ ਰਜਿਸਟਰ ਕੀਤੀਆਂ ਹੋਈਆਂ, ਜਿਹੜਾ ਦੇ ਇੱਥੇ ਦੁਕਾਨਾਂ ਹੈ ਜਾਂ ਕਿਸੇ ਦਾ ਘਰ ਹੈ, ਰੈਜ਼ੀਡੈਂਸ ਬਣੇ, ਉਹ ਆ ਸਕਦੇ ਆ। ਮੰਨ ਲਓ ਹਰੇਕ ਗੱਡੀ ਅਲਾਊਡ ਨਹੀਂ ਹੈਗੀ ਇੱਥੋਂ ਵਾਸਤੇ, ਤਾਂ ਕਿ ਜਿੰਨੇ ਵੀ ਲੋਕ ਇੱਥੇ ਘੁੰਮਦੇ ਫਿਰਦੇ ਆ ਸਾਰੇ ਦੇ ਸਾਰੇ ਪੈਦਲ ਯਾਤਰਾ ਹੀ ਕਰਦੇ ਨੇ। ਫਾਈਨਲੀ ਮਿੱਤਰੋ ਆਪਾਂ ਨੂੰ ਇੱਕ ਵਾਰ ਮਿਲੀ ਆ, ਇੱਥੇ ਆਪਾਂ ਕਾਫੀ ਪੀਨੇ ਆ। ਇਹ ਤਾਂ ਰੈਸਟੋਰੈਂਟ ਬਾਰ ਆ ਇਹ, ਤੇ ਇੱਥੇ ਆਪਾਂ ਕਾਫੀ ਪੀ ਕੇ ਚੱਲਦੇ ਆ। ਲਓ ਫਾਈਨਲੀ ਕਾਫੀ ਮਿੱਤਰੋ ਬਣ ਕੇ ਰੈਡੀ ਹੋ ਗਈ ਆ ਆਪਣੀ। ਚੱਕੋ ਵੀ ਤੁਸੀਂ ਕਾਫੀ ਮੱਕਿਆ ਤੋਂ ਤੇ ਕੈਪੂਚੀਨੋ ਕੈਪੂਚੀਨੋ। ਆਪਾਂ ਮਿੱਤਰੋ ਪੂਰੇ ਵਾਲੇ ਪਿਆਸੇ ਦਾ ਗੇੜਾ ਕੱਢਿਆ, ਰਾਉਂਡ ਲਾਇਆ ਏ। ਆਪਾਂ ਆਹ ਪਿਆਸੇ ਇੱਥੋਂ ਸ਼ੁਰੂ ਕੀਤਾ ਸੀ ਹਨਾ, ਇੱਧਰੋਂ ਐਂਟਰ ਕੀਤਾ ਤਾਂ ਤੇ ਉਹ ਪਿੱਛੇ ਨੂੰ ਘੁੰਮ ਘੁਮਾ ਕੇ ਸਾਰੇ ਰੈਸਟੋਰੈਂਟਾਂ ਦੇ ਵੀ ਤੁਹਾਨੂੰ ਦਿਖਾਇਆ ਰੌਣਕ ਮੇਲਾ, ਤੇ ਬਾਹਰ ਤੇ ਚਾਹ ਚੂਹ ਪੀ ਕੇ ਹੁਣ ਆਪਾਂ ਉਹੀ ਪਿਆਸੇ ਤੇ ਆ ਗਏ ਆ। ਤੇ ਟਾਈਮ ਦੀ ਗੱਲ ਕਰੀਏ ਕਿੰਨਾ ਟਾਈਮ ਹੋ ਗਿਆ?
ਤਿੰਨ ਵੱਜ ਗਏ।
ਤਿੰਨ ਸਵਾ ਤਿੰਨ ਦਾ ਟਾਈਮ ਹੋ ਗਿਆ, ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਘਰ ਨੂੰ। ਠੀਕ ਹੈ ਪੁੱਤਰੀ, ਅੱਜ ਵਾਸਤੇ ਵਾਧੂ ਘੁੰਮ ਲਿਆ।
ਵਾਧੂ ਹੋ ਗਏ, ਵਾਧੂ ਮਾਹੌਲ ਬਈ।
ਵਾਧੂ।
ਪਤਲੀ ਤੇਰੀ ਤੇਰੇ ਦਾ ਗੱਡੀ
ਹੁਣ ਮਿੱਤਰੋ ਗਿਆਰਾਂ ਵੱਜ ਗਏ ਆ ਰਾਤ ਦੇ, ਤੇ ਆਪਾਂ ਨੇ ਰੋਮ ਤੋਂ ਆ ਕੇ ਆਪਣਾ ਕੰਮ ਕਾਰ ਸਾਰਾ ਸੰਭਾਲਿਆ। ਤੁਹਾਨੂੰ ਪਤਾ ਵੀ ਸ਼ਨੀਵਾਰ ਐਤਵਾਰ ਦੋ ਦਿਨ ਦਾ ਕੰਮ ਕਾਰ ਦਾ ਪੂਰਾ ਤਾੜ ਹੁੰਦਾ ਹੈ, ਖਾਸ ਤੌਰ ਤੇ ਐਤਵਾਰ ਵਾਲੇ ਦਿਨ ਤਾਂ ਕਬਾਬਾਂ ਦੀ ਪੂਰੀ ਦੌੜ ਲੱਗਦੀ ਹੈ ਹਨਾ।
ਹਾਂਜੀ ਹਾਂਜੀ।
ਐਤਵਾਰ ਨੂੰ ਕਬਾਬਾਂ ਦਾ ਦਿਨ ਹੁੰਦਾ ਹੈ ਤੇ ਸ਼ਨੀਵਾਰ ਨੂੰ ਮਿਕਸ ਹੁੰਦਾ, ਮਤਲਬ ਪੀਜ਼ੇ ਵੱਧ ਹੁੰਦੇ ਆ, ਕਬਾਬ ਥੋੜੇ ਜਿਹੇ ਘੱਟ ਹੁੰਦੇ ਆ ਨਾ,
ਨਹੀਂ, ਸੇਮ ਹੀ ਹੁੰਦੇ ਆ ਜੀ, ਮੈਂ ਉਹ ਨਹੀਂ ਕਿਹਾ, ਸੇਮ ਹੁੰਦੇ ਆ ਜੀ।
ਪਰ ਐਤਵਾਰ ਨੂੰ ਕਬਾਬ ਵੱਧ ਹੁੰਦੇ ਆ। ਤੇ ਬਾਕੀ ਕਰਦੇ ਕਰਦੇ ਮਿੱਤਰੋ ਆਪਾਂ ਨੂੰ ਗਿਆਰਾਂ ਵੱਜ ਗਏ ਤੇ ਹੁਣ ਆਪਾਂ ਨੇ ਆਪਣਾ ਕੰਮ ਕਾਰ ਸਾਰਾ ਨਿਬੇੜਤਾ। ਬੜਾ ਸੋਹਣਾ ਰਿਹਾ ਅੱਜ ਦਾ ਦਿਨ ਵੀ, ਰੋਮ ਸ਼ਹਿਰ ਤੁਹਾਨੂੰ ਘੁਮਾਇਆ। ਤੇ ਤੁਸੀਂ ਕਮੈਂਟ ਕਰਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਸ਼ਹਿਰ, ਤੇ ਤੁਸੀਂ ਜੇ ਜਾਣਦੇ ਹੋ ਰੋਮ ਸ਼ਹਿਰ ਬਾਰੇ, ਕੋਈ ਹੋਰ ਜਗ੍ਹਾ ਦੇਖਣੀ ਚਾਹੁੰਦੇ ਹੋ, ਘੁੰਮਣੀ ਚਾਹੁੰਦੇ ਹੋ, ਤੁਹਾਨੂੰ ਉਹ ਵੀ ਕਮੈਂਟ ਕਰਿਓ, ਤੁਹਾਨੂੰ ਆਪਾਂ ਉਹ ਵੀ ਘੁਮਾਵਾਂਗੇ ਉੱਥੇ। ਤੁਸੀਂ ਆਪਾਂ ਨੂੰ ਕਮੈਂਟ ਕਰਿਓ ਕਿਹੜੀ ਜਗ੍ਹਾ ਤੁਹਾਨੂੰ ਪਸੰਦ ਹੈ ਰੋਮ ਸ਼ਹਿਰ ਦੀ। ਤੇ ਬਾਕੀ ਨੂੰ ਜਾਂਦੇ ਜਾਂਦੇ ਇੱਕ ਵਾਰ ਰੋਜ਼ ਦੀ ਤਰ੍ਹਾਂ ਆਪਾਂ ਆਪਣੇ ਕਮੈਂਟਾਂ ਵੱਲ ਮੇਰੇ ਤੋਂ ਨਿਗਾਹ ਮਾਰ ਲਈਏ। ਤੁਸੀਂ ਸਾਰਿਆਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਅੱਜ ਦੇ ਵਲੌਗ ਦੇ ਵਿੱਚ ਵੀ, ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਖੁਸ਼ ਰੱਖੇ ਤੁਹਾਨੂੰ ਸਾਰਿਆਂ ਨੂੰ, ਘਰ ਪਰਿਵਾਰ ਵਿੱਚ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਦੇ। ਤੇ ਬਾਕੀ ਇੱਕ ਵੀਰ ਦਾ ਕਮੈਂਟ ਇਹਦੇ ਵਿੱਚ ਆਇਆ ਹੈਗਾ, ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਤੁਸੀਂ ਪੇਪਰ ਭਰੇ ਸੀ ਲੈ ਕੇ ਨਿਕਲੇ ਨਹੀਂ, ਤੁਸੀਂ ਪੇਪਰ ਭਰ ਸਕਦੇ ਹੋ। ਇਹ ਬਾਈ ਜੀ ਦਾ ਆਪਣੇ ਦਾ ਕਮੈਂਟ ਸੀਗਾ, ਸਿੰਘ ਟੋੜ ਤਰੇਮੀਲਾ ਨੌ ਵੇ ਤਿੰਨ ਹਜ਼ਾਰ ਨੌ, ਤੇ ਬਾਈ ਦਾ ਕਮੈਂਟ ਹੈ। ਤੇ ਪੇਪਰ ਵੀ ਇੱਦਾਂ ਵੀ ਅਸਲ ਮਤਲਬ ਹਰੇਕ ਦੀ ਆਪਣੀ ਆਪਣੀ ਥਿਊਰੀ ਹੋ ਸਕਦੀ ਆ। ਜਦੋਂ ਨਾ ਕਿ ਆਪਾਂ ਕਿਸੇ ਏਜੰਟ ਨੂੰ ਪੇਪਰ ਦਿੰਦੇ ਆ ਤਾਂ ਉਹ ਸਾਰੇ ਕਹਿੰਦੇ ਆ ਵੀ ਵੀ ਹੰਡਰਡ ਪਰਸੈਂਟ ਪੇਪਰ ਨਿਕਲਣਗੇ ਨਿਕਲਣਗੇ, ਪਰ ਮੈਂ ਹਮੇਸ਼ਾ ਗੱਲ ਕਹਿਣਾ ਹੁੰਦਾ ਵੀ ਇੱਕ ਲੋਟਰੀ ਸਿਸਟਮ ਹੋ ਜਾਂਦਾ ਵੀ ਪੇਪਰ ਭਰਦੇ ਹੈਗੇ ਆ ਤੇ ਜਿਹਦੀ ਦੀ ਕਿਸਮਤ ਚ ਆਉਂਦੇ ਨਿਕਲ ਜਾਂਦੇ ਆ। ਤੇ ਜੇ ਕਿਸੇ ਮਾਲਕ ਦੇ ਘੱਟ ਪੇਪਰ ਭਰੇ ਹੋਣ, ਮੰਨ ਲਓ ਵੀ ਇੱਕ ਮਾਲਕ ਹੈ ਉਹਦੀ ਰੈਦੀ ਤੋਂ ਬਹੁਤ ਜ਼ਿਆਦਾ ਵਧੀਆ ਹੈ ਤੇ ਉਹਦੇ ਵਿੱਚ ਦੋ ਜਾਂ ਤਿੰਨ ਬੰਦਿਆਂ ਦੇ ਪੇਪਰ ਭਰੇ ਹੋਣ, ਰੈਦੀ ਤੋਂ ਵਿੱਚ ਪੂਰਾ ਸਾਰਾ ਇੰਕਲੂਡ ਸਿਸਟਮ ਆਉਂਦਾ ਹੋਵੇ, ਉਹਦੇ ਪੇਪਰ ਨਿਕਲਣ ਦੇ ਚਾਂਸ ਥੋੜ੍ਹੇ ਵੱਧ ਜਾਂਦੇ ਆ। ਹੁਣ ਮੈਨੂੰ ਨਹੀਂ ਪਤਾ ਤੁਹਾਡੇ ਪੇਪਰ ਕਿੱਥੇ ਭਰੇ ਗਏ ਸੀਗੇ ਤੇ ਮਾਲਕ ਕੋਲ ਕਿੰਨੇ ਬੰਦੇ ਸੀਗੇ ਰੈਗੂਲਰ, ਸਾਰਾ ਹਿਸਾਬ ਕਿਤਾਬ ਪੂਰਾ ਡਿਟੇਲ ਬਾਈ ਡੇਟਾ ਵਿੱਚ ਹੁੰਦਾ ਨਾ ਵੀ ਜਿਹਨੂੰ ਕਿੰਨੀ ਆਪਣੀ ਹੁੰਦੀ ਆ, ਔਰ ਇਹ ਰੈਦੀਤੋ ਕਹਿ ਦਿੰਦੇ ਆ ਵੀ ਕਿਹੜੇ ਮਾਲਕ ਦੀ ਕਿੰਨੀ ਰੈਦੀਤੋ ਹੈ, ਕਿੰਨੇ ਬੰਦੇ ਅਫੋਰਡ ਕਰਦੇ ਆ, ਉਸ ਹਿਸਾਬ ਨਾਲ ਨਿਕਲਦਾ ਹੈ। ਤੇ ਬਾਕੀ ਜੇ ਨਹੀਂ ਨਿਕਲੇ, ਪਰਮਾਤਮਾ ਕਰੇ ਅਗਲੀ ਵਾਰ ਨਿਕਲ ਜਾਣ, ਆਪਾਂ ਇਹੀ ਕਹਿ ਸਕਦੇ ਹਾਂ। ਪਰ ਇਹ ਜਿਹੜੇ ਪੇਪਰ ਨੌ ਮਹੀਨੇ ਵਾਲੇ ਖੁੱਲ੍ਹਦੇ ਹੁੰਦੇ ਮਿੱਤਰੋ, ਇਹ ਹੁੰਦੇ ਆ ਸੀਜ਼ਨ ਵਾਲੇ ਪੇਪਰ, ਜਿਹੜੇ ਸਿਰਫ ਇਕੱਲੇ ਖੇਤੀਬਾੜੀ ਵਾਲੇ ਮਾਲਕ ਹੀ ਭਰ ਸਕਦੇ ਆ। ਜਿੱਦਾਂ ਆਪਣਾ ਰੈਸਟੋਰੈਂਟ ਦਾ ਕੰਮ ਹੈ, ਪੀਜ਼ਰੀਆ ਦਾ ਕੰਮ ਹੈ, ਤੇ ਇਹਦੇ ਵਿੱਚ ਨੌ ਮਹੀਨੇ ਵਾਲੇ ਪੇਪਰ ਨਹੀਂ ਭਰ ਹੋ ਸਕਦੇ। ਤੇ ਬਾਕੀ ਚਲੋ ਤੁਸੀਂ ਜਿੱਥੇ ਭਰਾਏ ਸੀਗੇ ਦੁਬਾਰਾ ਫਿਰ ਦੁਬਾਰਾ ਟਰਾਈ ਕਰੋ, ਤੇ ਜੇ ਤੁਹਾਡੀ ਕਿਸਮਤ ਦੇ ਵਿੱਚ ਹੋਇਆ ਬਾਹਰ ਆਉਣਾ ਤਾਂ ਜ਼ਰੂਰ ਕੰਮ ਬਣੂਗਾ, ਕੋਈ ਨਹੀਂ ਰੋਕ ਸਕਦਾ ਤੁਹਾਨੂੰ ਬਾਹਰ ਆਉਣ ਤੋਂ ਜੇ ਕਿਸਮਤ ਵਿੱਚ ਹੋਇਆ। ਤੇ ਪਰਮਾਤਮਾ ਮਿੱਤਰੋ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਤੇ ਚੜ੍ਹਦੀ ਕਲਾ ਵਿੱਚ ਰਹੇ। ਤੇ ਆਪਾਂ ਮਿੱਤਰੋ ਆਪਣਾ ਵਲੌਗ, ਤੇ ਬਾਕੀ ਮੈਂ ਇੱਕ ਹੋਰ ਗੱਲ ਕਰਦਾ ਮਿੱਤਰੋ, ਆਪਣਾ ਜੇ ਤੁਹਾਨੂੰ ਨਹੀਂ ਪਤਾ, ਆਪਣਾ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈਗਾ Nagra vlogs ITALY ਨਾਂ ਦਾ ਆਪਣਾ ਪੇਜ ਹੈ ਇੰਸਟਾਗ੍ਰਾਮ ਤੇ। ਉਹਦੇ ਉੱਤੇ ਵੀ ਆਪਾਂ ਰੋਜ਼ ਅਪਡੇਟ ਪਾਉਂਦੇ ਆ ਆਪਣੀਆਂ ਸਟੋਰੀਆਂ ਵਗੈਰਾ, ਰੀਲਾਂ ਵਗੈਰਾ, ਉਹਦੇ ਉੱਤੇ ਆਪਾਂ ਅਪ ਕਰਦੇ ਹੁੰਦੇ ਹਾਂ ਆਪਣੇ ਕੰਮ ਦੇ ਪ੍ਰਤੀ, ਆਪਣੇ ਕਿਹੜੇ ਕਿਹੜੇ ਪੀਜ਼ੇ ਬਣਦੇ ਆ, ਕਿੱਦਾਂ ਸਾਰੀ ਆਪਾਂ ਉਹਦੇ ਉੱਤੇ ਵੀ ਛੋਟੀ ਛੋਟੀ ਇਨਫੋਰਮੇਸ਼ਨ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਆ। ਜੇ ਤੁਸੀਂ ਆਪਣਾ ਉਹ ਵਾਲਾ ਹਾਲੇ ਪੇਜ ਫੋਲੋ ਨਹੀਂ ਕੀਤਾ ਤਾਂ ਉਹਨੂੰ ਵੀ ਜਾ ਕੇ ਜਰੂਰ ਫੋਲੋ ਕਰਿਓ, Nagra vlogs ITALY ਆਪਣਾ ਇੰਸਟਾਗ੍ਰਾਮ ਤੇ ਵੀ ਹੈਗੇ ਪੇਜ, ਤੇ ਉਹਨੂੰ ਜਰੂਰ ਫੋਲੋ ਕਰਿਓ। ਤੇ ਬਾਕੀ ਇਦਾਂ ਹੀ ਪਿਆਰ ਕਰਦੇ ਰਹੋ ਮਿੱਤਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਉਮੀਦ ਕਰਦਾ ਮੈਂ ਅੱਜ ਦਾ ਵਲੌਗ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਸੋਹਣੀ ਜਿਹੀ ਸਵੇਰ ਦੇ ਨਾਲ, ਨਵੇਂ ਨਵੇਂ ਕੰਮਾਂ ਦੇ ਨਾਲ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।